ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਪਤਾ, ਹੁਣ ਕਣਕਾਂ ਦੇ ਵਿੱਚ ਅੱਜ ਕੱਲ ਝਾੜ ਦੇ ਉੱਤੇ ਬਹੁਤ ਅਸਰ ਪੈ ਰਿਹਾ। ਝੋਨੇ ਦੀ ਗੱਲ ਕਰੀਏ, ਝੋਨੇ ਤੇ ਬਹੁਤ ਅਸਰ ਹੋ ਰਿਹਾ, ਪਰ ਅੱਜ ਦੀ ਘੜੀ ਕਣਕਾਂ ਦੇ ਵਿੱਚ ਜਿਹੜਾ ਆ ਗੁੱਲੀ ਡੰਡੇ ਦਾ ਕੀ ਹੱਲ ਹੋ ਸਕਦਾ, ਉਹਦੇ ਬਾਰੇ ਅੱਜ ਆਪਾਂ ਕਿਸਾਨ ਵੀਰ ਸਤਨਾਮ ਸਿੰਘ ਸਾਡੇ ਚੈਨਲ ਦੇ ਉੱਤੇ ਆਏ ਨੇ ਤੇ ਇਹਨਾਂ ਨਾਲ ਗੱਲ ਕਰਦੇ ਆ। Welcome ਕਰਦੇ ਆ ਜੀ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਪਹਿਲਾਂ ਵੀ ਟਰੈਕਟਰਾਂ ਦੇ ਉੱਤੇ ਜਿਹੜੀ ਆ ਗੱਲ ਜਾਣਕਾਰੀ ਸਾਂਝੀ ਕੀਤੀ ਆ। ਇੱਕ ਸਤਨਾਮ ਵੀਰੇ, ਤੁਸੀਂ ਬਹੁਤ ਟਾਈਮ ਤੋਂ, ਕਿਉਂਕਿ ਤੁਸੀਂ ਪੜ੍ਹੇ ਲਿਖੇ ਕਿਸਾਨ ਹੋ, ਆਸਟ੍ਰੇਲੀਆ ਪੀਆਰ ਛੱਡ ਕੇ ਤੁਸੀਂ ਖੇਤੀਬਾੜੀ ਦਾ ਜਿਹੜਾ ਫੈਸਲਾ ਆ ਉਹ ਕੀਤਾ, ਆਪਦੀ ਸਾਰੀ ਕਬੀਲਦਾਰੀ ਖੇਤੀਬਾੜੀ ਦੇ ਸਿਰ ਤੇ, ਕਿਉਂਕਿ ਲੋਕ ਅੱਜ ਦੇ ਸਮੇਂ ਸਟੇਟਮੈਂਟ ਦਿੰਦੇ ਆ ਖੇਤੀ 'ਚੋਂ ਕੁਝ ਨਹੀਂ ਬਚਦਾ।
ਹਾਂਜੀ। ਹਾਂਜੀ।
ਤੁਸੀਂ ਨੇ ਬਹੁਤ ਸਟਰਗਲ ਕਰਕੇ ਜਿਹੜਾ ਆ ਮਿੱਟੀ ਨਾਲ ਮਿੱਟੀ ਹੋ ਕੇ ਤੁਸੀਂ ਆਪਦੀਆਂ ਕਬੀਲਦਾਰੀਆਂ ਵੀ ਨਿਭਾਈਆਂ ਤੇ ਇੱਕ ਸਫਲ ਸਫਲਤਾਪੂਰਵਕ ਕਿਸਾਨ ਕਹਾਇਆ।
ਹਾਂਜੀ।
ਪਰ ਹੁਣ ਗੱਲ ਕਰਦੇ ਆ ਇਹ ਕਿ ਤੁਸੀਂ ਇੰਨੇ ਸਾਲ ਦਾ ਐਕਸਪੀਰੀਅੰਸ ਆ, ਜਿਹੜਾ ਸਾਡੀਆਂ ਕਣਕਾਂ ਦੇ ਵਿੱਚ gullidanda, ਉਹਦਾ ਹੋਣ ਦਾ ਸਭ ਤੋਂ ਪਹਿਲਾ ਕਾਰਨ ਕੀ ਹੈ?
ਮਨਜੋਤ, ਦੇਖੋ, ਖੇਤੀ ਦਾ ਇਹ ਆ ਮਸਲਾ, ਇਹ ਖੇਤੀ ਹੈਗੀ ਆ, ਕੋਈ ਵੀ ਕੰਮ ਕਰਦੇ ਹੋ ਤੁਸੀਂ, ਕੰਮ ਦਿਲੋਂ ਕਰੋਗੇ, ਰੂਹ ਨਾਲ ਕਰੋਗੇ, ਕੰਮ ਸਫਲ ਆ।
ਹੂੰ ਹੂੰ
ਬਿਨਾਂ ਰੂਹ ਤੋਂ ਤਾਂ ਕੋਈ ਕੰਮ ਨਹੀਂ ਸਫਲ ਹੈਗਾ। ਤੁਸੀਂ ਰੂਹ ਨਾਲ ਨਹੀਂ ਕਰਦੇ ਨਾ। ਮੈਂ ਖੇਤੀ ਸਾਰੀ ਆਪ ਕਰਦਾ, ਜਿੰਨੀ ਕਰਦਾ, ਮੈਂ ਬੰਦਾ ਨਹੀਂ ਰੱਖਦਾ, ਆਪ ਖੁਦ ਕਰਦਾ, ਖੁਦ ਮੈਨੂੰ ਪਤਾ ਲੱਗਦਾ ਰਹਿੰਦਾ ਕੀ ਹੁੰਦਾ।
ਹੂੰ
ਰਹੀ ਗੱਲ ਗੁੱਲੀ ਡੰਡੇ ਦੀ, ਮੈਂ ਆਪਦਾ ਤਜਰਬਾ ਇਹ ਕੱਢਿਆ ਮਨਜੋਤ, ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਝੋਨੇ ਵਾਲੇ ਵਾਹਣ 'ਚ, ਜੇ ਉਹਨੂੰ ਇੱਕ ਇੱਕ ਵਾਰ ਸੁਪਰ ਸੀਡਰ ਨਾਲ ਜਾਂ ਰੂਟਾਵੇਟਰ ਨਾਲ ਬੀਜਦੇ ਹਾਂ ਤਾਂ gullidanda ਘੱਟ ਹੁੰਦਾ।
ਹਾਂਜੀ। ਹੂੰ ਵੀ ਜਿਵੇਂ ਮੰਨ ਲਓ ਝੋਨੇ ਦੀ ਆਪਾਂ, ਕਿਉਂਕਿ ਹੁਣ ਅੱਗਾਂ ਤਾਂ ਲੱਗਦੀਆਂ ਨਹੀਂ, ਕਰਚੇ ਆ, ਕਰਚੇ ਦੇ ਨਾਲ ਜਦੋਂ ਉਹਦੀ ਤਰੀਕ ਆਈ ਜਾਂ ਨੇੜੇ ਆਈ ਵੀ ਉਦੋਂ ਨਾਲ ਦੀ ਨਾਲ ਸੁਪਰ ਸੀਡਰ ਨਾਲ ਬੀਜ।
ਹਾਂਜੀ। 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 ਹਾਂ, ਜਦੋਂ ਬੀਜਦੇ ਹਾਂ ਸਹੀ ਬੱਤ ਆਈ ਤੋਂ ਤਾਂ gullidanda ਘੱਟ ਹੁੰਦਾ। ਜੇ ਆਪਾਂ ਮੰਨ ਲਓ ਵਾਹਣ ਬਣਾ ਕੇ, ਜਿਹਨੂੰ ਬਣਾ ਕੇ ਬੀਜਣਾ ਕਹਿ ਦਿੰਦੇ ਹਾਂ ਵੀ ਆਪਾਂ ਵਾਹ ਪਾ ਕੇ ਡਰਿੱਲ ਨਾਲ ਬੀਜਦੇ ਹਾਂ, ਜਾਂ ਫਿਰ ਕਈ ਬੰਦੇ ਸੁਪਰ ਸੀਡਰ ਦੇ ਅੱਗੇ ਨਾ ਹੈਰੋਂ ਲਾ ਦਿੰਦੇ, ਤਵੀਆਂ ਲਾ ਦਿੰਦੇ ਆ ਦੋ ਵਾਰ ਵਾਹਣ ਬਰੀਕ ਕਰਨ ਲਈ, ਚੰਗਾ ਭਲ ਬਣਾਉਣ ਲਈ ਵਾਹਣ ਦੀ।
ਹੂੰ ਹੂੰ
ਜਿੰਨਾ ਉਹਨੂੰ ਵਾਹਣ ਨੂੰ ਵੱਧ ਵਾਹ ਕੇ ਬੀਜਾਂਗੇ, gullidanda ਉਨਾ ਜ਼ਿਆਦਾ ਹੁੰਦਾ। ਮੈਂ ਆਪਣਾ ਤਜਰਬਾ ਕੱਢਿਆ, ਠੀਕ ਹੈ, ਉਨਾ ਜ਼ਿਆਦਾ ਹੁੰਦਾ।
ਠੀਕ ਹੈ ਜੀ।
ਗੁੱਲੀ ਡੰਡੇ ਨੂੰ ਖਤਮ ਕਰਨ ਦੇ ਕਈ ਤਰੀਕੇ ਨੇ ਵੀਰੇ ਅੱਡੋ ਅੱਡ, ਹੈ ਨਾ।
ਹੂੰ
ਇੱਕ ਤਾਂ ਐਵੇਂ ਆ ਵੀ ਆਪਾਂ ਘੱਟ ਉਹ ਕਰ ਲਓ। ਇੱਕ ਕਈ ਸਾਡੇ ਕਰਦੇ ਆ, ਸਾਡੇ ਪਿੰਡ 'ਚ ਮੁੰਡੇ ਮਾਸਟਰ ਜੀ ਨੇ ਇੱਕ, ਉਹ ਕਰਦੇ ਆ, ਉਹ ਝੋਨਾ ਵੱਢਣ ਤੋਂ ਬਾਅਦ ਨਾ ਖੇਤ ਨੂੰ ਵਾਹ ਕੇ ਰੂਟਾਵੇਟਰ ਨਾਲ ਪਾਣੀ ਲਾ ਦਿੰਦੇ ਆ।
ਹੂੰ ਠੀਕ ਹੈ।
ਉਦੋਂ ਬਾਅਦ ਬੱਤ ਆਏ ਤੋਂ ਬਾਅਦ ਵਾਹਵਾ ਸੱਤਰ ਅੱਸੀ ਪਰਸੈਂਟ gullidanda ਹਰਾ ਹੋ ਜਾਂਦਾ।
ਠੀਕ ਹੈ।
ਬਾਅਦ 'ਚ ਬੀਜ ਦਿੰਦੇ ਆ ਕਣਕ ਨੂੰ, ਪੰਦਰਾਂ ਵੀਹ ਦਿਨਾਂ ਦਾ ਗੈਪ ਤਾਂ ਪੈ ਜਾਂਦਾ, ਪਰ gullidanda ਬਹੁਤ ਹੱਦ ਤੱਕ ਮਰ ਜਾਂਦਾ।
ਹੂੰ
ਇੱਕ ਹੱਲਾ gullidanda ਦਾ ਪਲਾਓ ਕਰਨਾ, ਪਲਟਾਵੇਂ ਹਲ ਆਪਾਂ ਆਪਣੇ ਏਰੀਏ 'ਚ ਕਹਿੰਦੇ ਉਹਨੂੰ, ਉਹਦੇ ਨਾਲ ਖੇਤ ਪਲਟ ਦੋ, gullidanda ਉਹਦੇ ਨਾਲ ਵੀ ਘੱਟ ਜਾਂਦਾ।
ਹੂੰ। ਹਾਂਜੀ। ਉਹਦੇ ਨਾਲ ਵੀ ਕੱਟਦਾ।
ਅਤੇ ਇੱਕ ਅੱਜ ਕੱਲ੍ਹ ਬੈਸਟ ਹੱਲ ਤਾਂ ਅਵਕੀਰਾ ਦਾ ਬਹੁਤ ਸੋਹਣਾ ਹੱਲ ਆ।
ਅੱਛਾ।
ਕਣਕ ਬੀਜਣ ਤੋਂ ਬਾਅਦ ਅਵਕੀਰਾ ਦੀ ਸਪ ਸਪਰੇਅ ਕਰਦੀ ਆਪਾਂ, ਉਹਦੇ ਨਾਲ ਵੀ।
ਹੂੰ। ਉਹ ਕਿੰਨੇ ਦਿਨਾਂ ਬਾਅਦ ਹੁੰਦੀ ਹੈ ਫਿਰ?
ਉਹ ਤਾਂ ਸੇਮ ਟਾਈਮ ਹੀ ਕਰਨੀ ਪੈਂਦੀ ਹੈ, ਵੱਧ ਤੋਂ ਵੱਧ ਦੂਜੇ ਦਿਨ ਹੱਦ।
ਅੱਛਾ, ਕਣਕ ਨਿਕਲਣ ਤੋਂ ਪਹਿਲਾਂ?
ਮੇਰੇ ਖਿਆਲ ਚੌਵੀ ਜਾਂ ਤੀਹ ਘੰਟਿਆਂ ਦਾ ਟਾਈਮ ਆ। ਨਹੀਂ ਨਹੀਂ, ਕਣਕ ਬੀਜਣ ਤੋਂ ਚੌਵੀ, ਪੱਚੀ, ਤੀਹ ਘ ਤੀਹ ਕੁ ਘੰਟੇ ਹੁੰਦੇ ਆ ਮੇਰਾ ਖਿਆਲ ਉਹਦੇ ਸ਼ਾਇਦ, ਤਕਰੀਬਨ ਤੀਹ ਕੁ ਘੰਟੇ, ਇੱਕ ਦਿਨ ਦੇ ਵਿੱਚ ਵਿੱਚ ਕਰਨੀ ਹੁੰਦੀ ਆ ਉਹ।
ਅੱਛਾ, ਠੀਕ ਹੈ। ਠੀਕ ਹੈ।
ਕਣਕ ਬੀਜਣ ਤੋਂ ਬਾਅਦ ਇੱਕ ਦਿਨ ਦੇ ਵਿੱਚ ਵਿੱਚ ਕਰਨੀ ਹੁੰਦੀ ਆ। gullidanda ਪੈਦਾ ਜ਼ਰੂਰ ਹੁੰਦਾ, ਜਦੋਂ ਆਪਾਂ ਪਾਣੀ ਲਾਉਂਦੇ ਹਾਂ ਪਹਿਲਾਂ, ਉਸ ਤੋਂ ਬਾਅਦ gullidanda ਮੱਚ ਜਾਂਦਾ, ਖਤਮ ਹੋ ਜਾਂਦਾ ਬਿਨਾਂ ਕੁਛ ਪਾਏ, ਸਿਰਫ ਉਹ ਪਹਿਲੀ ਸਪਰੇਅ ਨਾਲ।
ਹੂੰ। ਹੂੰ। ਠੀਕ ਠੀਕ ਹੈ।
ਉਹਦਾ ਅਸਰ ਇੰਨਾ ਜ਼ਿਆਦਾ ਹੈ।
ਉਹਦਾ ਫਿਰ ਕਣਕ ਤੇ ਤਾਂ ਨਹੀਂ ਅਸਰ ਹੁੰਦਾ?
ਨਹੀਂ, ਕਣਕ 'ਤੇ ਉਹਦਾ ਕੋਈ ਅਸਰ ਨਹੀਂ ਹੁੰਦਾ, ਥੋੜ੍ਹਾ ਬਹੁਤ ਮੈਟਰੀ ਦਾ ਅਸਰ ਹੋ ਜਾਂਦਾ। ਜੇ ਆਪਾਂ ਕੀਰਾ ਨਾ ਕਰੀਏ ਤਾਂ ਪਹਿਲੇ ਪਾਣੀ ਤੋਂ ਬਾਅਦ ਜਿਹੜੀ ਮੈਟਰੀ ਪਾਉਂਦੇ ਆਪਾਂ, ਉਹਦਾ ਥੋੜ੍ਹਾ ਬਹੁਤ ਅਸਰ ਹੋ ਜਾਂਦਾ ਖੇਤ 'ਤੇ।
ਹੂੰ। ਉਹਦਾ ਕੀ ਅਸਰ ਹੁੰਦਾ ਵੈਸੇ?
ਰੇਸਲੇ ਵਾਹਣ 'ਤੇ ਨਾ ਥੋੜ੍ਹੀ ਕਣਕ ਨੂੰ ਧੱਕਾ ਮਾਰ ਜਾਂਦੀ ਆ ਰੇਸਲੇ ਵਾਹਣ 'ਚ, ਡਾਕਰ ਵਾਹਣ 'ਚ ਨਹੀਂ ਹੁੰਦੀ ਕੋਈ ਜ਼ਿਆਦਾ ਅਸਰ।
ਅੱਛਾ। ਹੂੰ।
ਰੇਸਲੇ ਵਾਹਣ 'ਚ ਕਣਕ ਨੂੰ ਥੋੜ੍ਹਾ ਬਹੁਤਾ ਧੱਕਾ ਮਾਰ ਕੇ ਨੁਕਸਾਨ ਕਰ ਜਾਂਦੀ ਹੈ, ਕਣਕ ਨੂੰ ਦੁਬਾਰਾ ਤੁਰਨ ਨੂੰ ਟਾਈਮ ਲੱਗ ਜਾਂਦਾ ਉਹਦੇ ਨਾਲ।
ਅੱਛਾ, ਕਈ ਕਿਸਾਨ ਵੀਰ ਕਾਫੀ ਕਨਫਿਊਜ਼ਨ ਚ ਹੋ ਜਾਂਦੇ ਵੀ ਮੈਟਰੀ ਹੈ ਜਿਹੜੀ ਉਹ ਕੋਈ ਇੱਕ ਦੁਕਾਨ ਵਾਲੇ ਕੋਲ ਚੱਲ ਜਾਓ, ਉਹ ਕਹਿੰਦਾ ਤੁਸੀਂ ਸਪਰੇਅ ਕਰੋ ਜਿਹਦੇ ਚ ਮੈਟਰੀ ਜ਼ਿਆਦਾ ਹੁੰਦੀ ਹੈ ਮਾਤਰਾ ਦੇ ਵਿੱਚ, ਕੋਈ ਵੀਹ ਪਰਸੈਂਟ ਵਾਲੀ, ਕੋਈ ਇੱਕੀ ਪਰਸੈਂਟ ਵਾਲੀ। ਕੋਈ ਕਹਿੰਦਾ ਤੁਸੀਂ ਡਾਇਰੈਕਟ ਯੂਰੀਆ ਚ ਮੈਟਰੀ ਰਲਾ ਕੇ ਪਾਓ, ਕੋਈ ਕਹਿੰਦਾ ਜਦੋਂ ਪਾਣੀ ਹਜੇ ਥੋੜ੍ਹਾ ਥੋੜ੍ਹਾ ਖੜਾ ਉਦੋਂ ਪਾਓ, ਕੋਈ ਕਹਿੰਦਾ ਪਾਣੀ ਨੂੰ ਹਲੇ ਦੋ ਚਾਰ ਦਿਨ ਰੁਕ ਘੱਟ ਜਾਵੇ ਉਦੋਂ ਪਾਓ।
ਹਾਂਜੀ ਹਾਂਜੀ।
ਅਸਲ ਤਰੀਕਾ ਮੈਟਰੀ ਦਾ ਸਪਰੇਅ ਰਾਹੀਂ ਮੈਟਰੀ ਖੇਤ 'ਚ ਪਾਉਣੀ ਚਾਹੀਦੀ ਆ ਕਿ ਰੇਹ 'ਚ ਰਲਾ ਕੇ ਜਿਹੜੀ ਆਉਂਦੀ ਆ?
ਜਿਹੜੀ ਸਪਰੇਅ 'ਚ ਪਾਉਂਦੇ ਆ ਮਨਜੋਤ, ਉਹ ਆਪਾਂ ਸਿਰਫ ਦੂਜੇ ਸਾਲਟਾਂ ਦੀ ਸਪੋਰਟ ਲਈ ਪਾ ਸਕਦੇ ਹਾਂ।
ਹੂੰ।
ਕੋਈ ਲੀਡਰ ਸਾਲਟ ਪਾਉਂਦੇ ਆਪਾਂ ਜਾਂ ਕੋਈ ਹੋਰ ਸਾਲਟ ਪਾ ਰਹੇ ਹਾਂ, ਐਕਸਲ ਵਗੈਰਾ, ਉਹਦੀ ਸਪੋਰਟ ਲਈ ਮੈਟਰੀ ਪਾ ਸਕਦੇ ਹਾਂ। ਇੱਕ ਏਕੜ 'ਚ ਜਿਵੇਂ ਕਹਿ ਲਓ ਪੰਜਾਹ ਕੁ ਗ੍ਰਾਮ ਮੈਟਰੀ ਪਾ ਸਕਦੇ ਹਾਂ, ਉਹਦੀ ਡੋਜ਼ ਵਧਾਉਣ ਲਈ, ਉਹਦੀ ਸਪੋਰਟ ਲਈ।
ਹੂੰ। ਠੀਕ ਹੈ।
ਵੈਸੇ ਮੈਟਰੀ ਦੀ ਆਪਾਂ ਡਾਇਰੈਕਟ ਫੁੱਲ ਸਪਰੇਅ ਇਕੱਲੀ ਦੀ ਨਹੀਂ ਕਰ ਸਕਦੇ।
ਹੂੰ।
ਜਿਹੜੀ ਇਹਦੀ ਸਪਰੇਅ ਦਾ ਸਪੋਰਟ ਲਈ ਹੋ ਸਕਦੀ ਦੂਜੇ ਸਾਲਟ ਨਾਲ। ਜਿਹੜੀ ਆਪਾਂ ਯੂਰੀਏ 'ਚ ਰਲਾ ਕੇ ਪਾਉਂਦੇ ਹਾਂ, ਹਰ ਇੱਕ ਵੀ ਹਰ ਇੱਕ ਬੰਦੇ ਦਾ ਆਪਣਾ ਆਪਣਾ ਤਰੀਕਾ, ਕਈ ਤਰੀਕੇ ਨੇ ਇਹਦੇ ਪਾਉਣ ਦੇ।
ਹੂੰ।
ਕਈ ਬੰਦੇ ਤਾਂ ਕਣਕ ਦਾ ਪਹਿਲੇ ਪਾਣੀ ਤੋਂ ਦੋ ਦਿਨ ਪਹਿਲਾਂ ਯੂਰੀਏ 'ਚ ਰਲਾ ਕੇ ਛਿੱਟਾ ਦੇ ਦਿੰਦੇ ਆ, ਦੋ ਦਿਨ ਪਹਿਲਾਂ ਵਾਲੇ ਦਾ ਰਿਜ਼ਲਟ ਵੀ ਬਹੁਤ ਚੰਗਾ ਹੈ।
ਹੂੰ। ਠੀਕ ਹੈ।
ਕਈ ਬੰਦੇ ਮਤਲਬ ਅੱਜ ਪਾਣੀ ਲਾਇਆ ਕਣਕ ਨੂੰ, ਉਦੋਂ ਦੋ ਘੰਟੇ ਤਿੰਨ ਘੰਟੇ ਬਾਅਦ ਖੜ੍ਹੇ ਪਾਣੀ 'ਚ ਵੀ ਛਿੱਟਾ ਦੇ ਦਿੰਦੇ ਆ, ਥੋੜ੍ਹੇ ਪਾਣੀ 'ਚ, ਉਹਦਾ ਰਿਜ਼ਲਟ ਵੀ ਚੰਗਾ ਹੈ।
ਹੂੰ। ਹੂੰ।
ਹਾਂ, ਜਿਹੜਾ ਦੂਜੇ ਤੀਜੇ ਦਿਨ ਪਾਉਂਦੇ ਆ, ਉਹਦਾ ਰਿਜ਼ਲਟ ਥੋੜ੍ਹਾ ਜਿਹਾ ਘੱਟ ਰਿਹਾ।
ਅੱਛਾ।
ਉਹਦਾ ਮੇਰਾ ਜਿਹੜਾ ਆਪਣਾ ਤਜਰਬਾ, ਉਹਦਾ ਰਿਜ਼ਲਟ ਥੋੜ੍ਹਾ ਜਿਹਾ ਘੱਟ ਆ।
ਹੂੰ।
ਦੂਜੇ ਦੋ ਦਾ ਰਿਜ਼ਲਟ ਬਹੁਤ ਚੰਗਾ। ਦੋ ਦਿਨ ਪਹਿਲਾਂ ਪਾਉਣ ਦਾ ਵੀ ਰਿਜ਼ਲਟ ਚੰਗਾ ਹੈ, ਜਿਹੜਾ ਆਪਾਂ ਪਾਣੀ ਲਾਉਣ ਤੋਂ ਤਿੰਨ ਚਾਰ ਘੰਟੇ ਬਾਅਦ ਪਾਉਂਦੇ ਹਾਂ, ਦੋ ਘੰਟੇ ਬਾਅਦ, ਉਹਦਾ ਰਿਜ਼ਲਟ ਵੀ ਬਹੁਤ ਚੰਗਾ।
ਹੂੰ।
ਹਾਂ, ਯੂਰੀਆ ਦੀ ਡੋਜ਼ ਜ਼ਿਆਦਾ ਪਾਉਣੀ ਪੈਂਦੀ ਆ, ਏਕੜ 'ਚ ਤਕਰੀਬਨ ਦੋ ਬੋਰੀਆਂ ਯੂਰੀਆ ਪਾਉਣਾ ਪੈਂਦਾ।
ਅੱਛਾ। ਹੂੰ।
ਮੈਟਰੀ ਤਾਂ ਆਹੀ ਤਿੰਨ ਕੁ ਸੌ ਗ੍ਰਾਮ ਏਕੜ 'ਚ ਬਹੁਤ ਆ, ਤਿੰਨ ਸਾਢੇ ਤਿੰਨ ਸੌ।
ਇਹ ਬਸ ਰੇਸਲੇ ਵਾਹਣ 'ਚ ਥੋੜ੍ਹਾ ਜਿਹਾ ਘੱਟ ਕਾਮਯਾਬ ਹੈ ਮੈਟਰੀ ਵਾਲਾ ਤਰੀਕਾ।
ਠੀਕ ਹੈ। ਤੇ ਜਿਹੜੀ ਆਪਾਂ ਇੱਕ ਸਪਰੇਹਾਂ ਆਉਂਦੀਆਂ ਨੇ ਅੱਜ ਕੱਲ੍ਹ, ਕੋਈ ਕਹਿ ਦਿੰਦਾ ਵੀ ਉਹਦੀ ਸਪਰੇਅ ਕਰ ਦਿਓ, ਜਦੋਂ gullidanda ਨਿਕਲ ਆਉਂਦਾ ਉਦੋਂ ਫਿਰ ਅਸੀਂ ਢੋਲੀਆਂ ਵੀ ਚੱਕ ਲੈਂਦੇ ਹਾਂ ਵੀ ਯਾਰ ਅਸੀਂ ਮੈਟਰ ਹੀ ਨਹੀਂ ਪਾਉਂਦੇ, ਅਸੀਂ ਉਹਦੇ ਨਾਲ ਦੇਖਿਆ ਵੀ ਜ਼ਿਆਦਾਤਰ ਕੰਟਰੋਲ ਨਹੀਂ ਹੁੰਦਾ।
ਹਾਂਜੀ ਹਾਂਜੀ। ਉਹਦੇ ਨਾਲ ਪਹਿਲਾਂ ਤਾਂ ਕੰਟਰੋਲ ਹੋ ਜਾਂਦੇ ਹੁੰਦੇ ਸੀ।
ਹੂੰ।
ਹੁਣ ਸਰਕਾਰ ਵੱਲੋਂ ਜੋ ਵੀ ਸਿਸਟਮ ਹੈ, ਇਹਨਾਂ ਨੂੰ ਬੰਦਿਸ਼ਾਂ ਨੇ ਨਾ ਕੰਪਨੀਆਂ ਨੂੰ, ਇੰਨੀ ਡੋਜ਼ ਰੱਖਣੀ, ਜੋ ਵੀ ਸਿਸਟਮ ਸਰਕਾਰ ਵੱਲੋਂ ਆ, ਉਹਦੇ ਵਿੱਚ ਮੈਨੂੰ ਬਰੀਕੀ ਨਾਲ ਨਹੀਂ ਪਤਾ।
ਹੂੰ। ਹੂੰ।
ਅੱਜ ਕੱਲ੍ਹ ਉਹ ਸਪਰੇਹਾਂ ਕੰਟਰੋਲ ਨਹੀਂ ਕਰਦੀਆਂ, ਸਪਰੇਹਾਂ ਗੁੱਲੀ ਡੰਡੇ ਨੂੰ ਥੋੜ੍ਹਾ ਰੋਕ ਦਿੰਦੀਆਂ, ਖਤਮ ਨਹੀਂ ਕਰਦੀਆਂ ਹੈਗੀਆਂ, ਸਿਰਫ ਰੋਕ ਦਿੰਦੀਆਂ ਨੇ।
ਹੂੰ। ਖਤਮ ਨਹੀਂ ਹੈ। ਅੱਛਾ, ਇਹਦਾ ਝਾੜ ਤੇ ਅਸਰ ਵੀਰੇ ਕਿੰਨਾ ਕੁ ਹੁੰਦਾ? ਜਿਵੇਂ ਮੰਨ ਲਓ ਖੇਤ ਵਿੱਚ gullidanda ਕੋਈ ਵਾਹਵਾ ਹੋ ਗਿਆ, ਕੀ ਇਹਦਾ ਝਾੜ ਤੇ ਅਸਰ ਪੈਂਦਾ?
ਹਾਂਜੀ। ਦੇਖੋ,
ਕਿਉਂਕਿ ਹੈ ਤਾਂ ਇੱਕ ਅਵੇਸਲਾ ਪਾਣੀ ਆ।
ਹਾਂਜੀ
ਤੁਸੀਂ ਕਿਹਾ ਜਦ ਤਾਂ ਹੋਵੇ ਵੀ ਇਹਦਾ ਕੋਈ ਹੱਲ ਹੀ ਹੈ ਨਹੀਂ।
ਹਾਂਜੀ
ਤੁਸੀਂ ਕਿਹਾ ਵੀ ਆਪਾਂ ਕੋਸ਼ਿਸ਼ ਕਰਕੇ ਇਹਨੂੰ ਬਿਲਕੁਲ ਖਤਮ ਨਹੀਂ ਤਾਂ ਘਟਾ ਤਾਂ ਸਕਦੇ ਹੀ ਹਾਂ, ਹਨਾ ਜੀ?
ਹਾਂਜੀ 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 ਹਾਂ।
ਤੇ ਇਹ ਇੱਕ ਕਿਸਾਨ ਚਾਹੇ ਘੋਲ ਕਰ ਜਾਂਦੇ ਆ ਜਾਂ ਸਮੇਂ ਸਿਰ ਉਹਨੂੰ, ਜਿਵੇਂ ਤੁਸੀਂ ਕੁਛ ਘੰਟਿਆਂ ਬਾਅਦ ਦੱਸਿਆ ਵੀ ਮੈਟਰੀ ਪਾ ਦਿਓ ਜਾਂ ਦੋ ਦਿਨ ਪਹਿਲਾਂ ਪਾਉਣੀ ਆ, ਜਾਂ ਕਣਕ ਬੀਜੀ ਤੀਹ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਆ ਉਹ ਸਪਰੇਅ ਕਰਾ ਲਾ ਦਿਓ, ਹਨਾ?
ਹਾਂਜੀ ਹਾਂਜੀ।
ਹੱਲ ਤਾਂ ਹੈਗੇ ਆ।
ਹੱਲ ਤਾਂ ਹੈਗੇ ਆ। ਦੇਖੋ, ਇੱਕ ਸਾਲ 'ਚ gullidanda ਖਤਮ ਨਹੀਂ ਹੁੰਦਾ।
ਹੂੰ।
ਮਿੱਟੀ ਦੀ ਲੇਅਰ ਆਪਾਂ ਤਕਰੀਬਨ ਛੇ ਇੰਚ ਤੱਕ ਹਰ ਸਾਲ ਪੱਟਦੇ ਹਾਂ, ਜੇ ਆਪਾਂ ਪਲਾਓ ਨਹੀਂ ਕਰਦੇ।
ਹੂੰ।
ਪਲਾਓ ਤਾਂ ਨੌ ਦਸ ਬਾਰਾਂ ਇੰਚ ਤੱਕ ਪੱਟ ਦਿੰਦੇ ਹਾਂ, ਜੇ ਪਲਾਓ ਨਹੀਂ ਕਰਦੇ ਆਪਾਂ ਛੇ ਇੰਚ ਤੱਕ ਲੇਅਰ ਪੱਟਦੇ ਹਾਂ।
ਹੂੰ।
ਗੁੱਲੀ ਡੰਡੇ ਨੇ ਬਾਹਰ ਉੱਪਰਲੇ ਦੋ ਤਿੰਨ ਇੰਚ 'ਚ ਆਉਣਾ, ਜਿਹੜਾ ਨੀਚੇ ਵਾਲੀ ਲੇਅਰ 'ਚ ਪਿਆ ਰਹਿ ਗਿਆ ਉਹ ਨਹੀਂ ਬਾਹਰ ਆਉਂਦਾ ਹਰ ਸਾਲ, ਹੈ ਨਾ?
ਹੂੰ। ਹੂੰ। ਠੀਕ ਹੈ।
ਉਹ ਅਗਲੇ ਸਾਲ ਪੈਦਾ ਹੋਊਗਾ। ਆਪਾਂ ਕਹਿੰਦੇ ਹਾਂ ਵੀ ਪਿਛਲੇ ਸਾਲ ਆਪਾਂ ਖਤਮ ਕਰਤਾ ਸੀ, ਇਸ ਵਾਰ ਦੁਬਾਰਾ ਕਿੱਥੋਂ ਹੋ ਗਿਆ?
ਹੂੰ।
ਉਹ ਅਗਲੀ ਲੇਅਰ ਵਾਲਾ ਦੁਬਾਰਾ ਹਰਾ ਹੋ ਜਾਂਦਾ, ਦੁਬਾਰਾ ਅਗਲੇ ਸਾਲ ਜੰਮ ਪੈਂਦਾ।
ਹੂੰ।
ਠੀਕ ਹੈ, ਕਈ ਸਾਲਾਂ 'ਚ ਇਹ ਖਤਮ ਹੋ ਜਾਂਦਾ। ਹਾਂ, ਜੋ ਬ੍ਰਾਂਡ ਤੁਸੀਂ ਇਸ ਸਾਲ ਪਾਇਆ ਮੈਟਰੀ ਦਾ, ਸੰਕੋਰ ਦਾ, ਅਗਲੇ ਸਾਲ ਉਹ ਬ੍ਰਾਂਡ ਨਾ ਪਾਓ।
ਹੂੰ। ਓਕੇ।
ਜਿਹੜਾ ਮੇਰਾ ਤਜਰਬਾ, ਅਗਲੇ ਸਾਲ ਬ੍ਰਾਂਡ ਚੇਂਜ ਕਰਕੇ ਪਾਓ।
ਠੀਕ ਹੈ। ਉਹਦਾ ਕਾਰਨ?
ਇਹ ਪਤਾ ਨਹੀਂ ਕੀ ਮਸਲਾ, ਅਗਲੇ ਸਾਲ ਉਹ ਦਵਾਈ ਉਨਾ ਨਹੀਂ ਕੰਮ ਕਰਦੀ ਖੇਤ 'ਚ।
ਹੂੰ।
ਜੋ ਵੀ ਜਿੱਡਾ ਮਰਜ਼ੀ ਤਕੜਾ ਬ੍ਰਾਂਡ ਪਾ ਲਓ, ਨੇਮ ਚੇਂਜ ਕਰਕੇ ਪਾਓ ਹਰ ਸਾਲ।
ਓਕੇ। ਹੂੰ, ਮਤਲਬ ਵਧੀਆ ਰਿਜ਼ਲਟ ਨਹੀਂ।
ਸਪਰੇਅ ਦਾ ਵੀ ਸੇਮ ਚੀਜ਼ ਆ।
ਅੱਛਾ।
ਸਪਰੇਅ ਦਾ ਵੀ ਮੈਂ ਦੇਖਿਆ, ਜਿਹੜਾ ਨਾ ਕਿ ਮੇਰਾ ਆਪਣਾ ਨਿੱਜੀ ਤਜਰਬਾ, ਪੰਦਰਾਂ ਕੁ ਸਾਲ ਹੋ ਗਏ ਮੈਂ ਤਕਰੀਬਨ ਖੇਤ 'ਚ ਹੀ ਹਾਂ ਹੁਣ ਜ਼ਿਆਦਾ, ਹੈ ਨਾ।
ਹੂੰ। ਹੂੰ।
ਉਹ ਹਰ ਸਾਲ ਬ੍ਰਾਂਡ ਚੇਂਜ ਕਰੋ, ਕੋਈ ਵੀ ਸਪਰੇਅ ਆ, ਕੋਈ ਦਵਾਈ ਆ, ਕੁਛ ਵੀ ਆ, ਬ੍ਰਾਂਡ ਚੇਂਜ ਕਰਕੇ ਪਾਓ ਹਰ ਸਾਲ, ਸੇਮ ਬ੍ਰਾਂਡ ਨਾ ਵਰਤੋ ਤੁਸੀਂ।
ਹੂੰ। ਹੂੰ।
ਹਾਂਜੀ
ਨਹੀਂ ਠੀਕ ਹੈ, ਬਹੁਤ ਵਧੀਆ ਤੁਸੀਂ ਜਿਹੜੀ ਆ ਜਾਣਕਾਰੀ ਦਿੱਤੀ ਆ, ਕਿਉਂਕਿ ਜੇ ਤੁਸੀਂ ਪੜ੍ਹੇ ਲਿਖੇ ਅੱਜ ਕਿਸਾਨ ਸਾਰੇ ਨੇ, ਪਰ ਉਹ ਜਿਹੜੀ ਰੇਹਾਂ ਸਪਰੇਹਾਂ ਤੋਂ ਜਿਹੜੀ ਉਹਨਾਂ ਨੂੰ ਦਿੱਤੀ ਵੀ ਸਪਰੇਅ ਵੀ ਦਿੱਤੀ ਆ, ਆਹ ਰੇਹ ਪਾਉਣਾ, ਆਹ ਰੇਹ ਪਾ ਦਿਓ, ਜੇ ਆਪਾਂ ਸਮਝ ਕੇ ਪਾਈਏ ਵੀ ਜਿਹੜੀ ਖੇਤ ਨੂੰ ਲੋੜ ਆ ਸਿਰਫ ਉਹੀ ਖੇਤ ਵਿੱਚ ਪਾਈ ਜਾਵੇ ਚੀਜ਼, ਕਿਉਂਕਿ ਉਹ ਕਣਕ ਆਪਾਂ ਖਾਣੀ ਵੀ ਆਪਾਂ ਨਹੀਂ ਖਾਣੀ, ਕਿਸੇ ਹੋਰ ਨੇ ਵੀ ਖਾਣੀ ਹੈ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਕਿਸਾਨਾਂ ਨੂੰ ਫਾਇਦਾ ਵੀ ਹੋ ਸਕੇ।
ਜਿੰਨੀ ਆਪਾਂ ਜਿੰਨੀ ਆਪਾਂ ਸਪਰੇਹਾਂ ਸਿੱਟੀ ਜਾਂਦੇ ਹਾਂ, ਚਲੋ ਮੈਂ ਤਾਂ ਬਹੁਤ ਘੱਟ ਪਾਉਣਾ, ਮੈਂ ਹਰ ਇੱਕ ਚੀਜ਼ ਦੀ ਵੀਰੇ ਡੋਜ਼ ਘਟਾ ਰਿਹਾ।
ਹਾਂਜੀ। ਹੂੰ।
ਡੀ ਏ ਪੀ ਪਾਉਣਾ ਪੈਂਦਾ, ਖੇਤ ਆਪਣੇ ਲੱਗੇ ਹੋਏ ਨੇ, ਮੈਂ ਹਰ ਸਾਲ ਡੀ ਏ ਪੀ ਦੀ ਡੋਜ਼ ਘਟਾ ਰਿਹਾ, ਹਰ ਸਾਲ ਘਟਾ ਰਿਹਾ।
ਹਾਂਜੀ। ਹੂੰ।
ਠੀਕ ਹੈ, ਇੰਨੀਆਂ ਜ਼ਹਿਰਾਂ ਯਾਰ ਆਪਾਂ ਨਹੀਂ ਖਾਣੀਆਂ, ਕਿਸੇ ਨੇ ਤਾਂ ਖਾਣੀਆਂ ਨੇ।
ਬਿਲਕੁਲ।
ਕਿੰਨਾ ਝਾੜ ਕੱਢ ਲਾਂਗੇ ਇਸ ਸਾਲ? ਪੱਚੀ ਕੁ ਪੱਚੀ ਕੁ ਕੁਆਂਟਲ ਕੱਢ ਲਾਂਗੇ ਕਣਕ ਦਾ, ਠੀਕ ਹੈ, ਸੱਠ ਮਣ ਕੱਢ ਲਾਂਗੇ, ਅਗਲੇ ਸਾਲ ਪੈਂਹਠ ਮਣ ਕੱਢ ਲਾਂਗੇ।
ਹੂੰ।
ਲੈ ਕੇ ਨਾਲ ਜਾਣੇ ਆ, ਨਾਲ ਤਾਂ ਨਹੀਂ ਲੈ ਕੇ ਜਾਣੇ।
ਹੂੰ
ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ, ਜ਼ਿੰਦਗੀ ਚੰਗੀ ਚੱਲਦੀ ਰਹੇ, ਬਹੁਤ ਆ।
ਹੂੰ।
ਨਜਾਇਜ਼ ਝਾੜ ਕਿ ਕਿੰਨੇ ਕੁ ਕੱਢ ਕੇ ਕਿੱਥੇ ਕੁ ਨਾਲ ਲੈ ਜਾਂਗੇ, ਹਨਾ।
ਪਰ ਬਦਲਾਵ ਮੈਨੂੰ ਲੱਗਦਾ ਆ ਰਿਹਾ ਸਤਨਾਮ ਵੀਰੇ, ਕਾਫੀ ਹੱਦ ਤੱਕ ਆ ਰਿਹਾ ਬਦਲਾਵ।
ਦਸ ਕੁ ਪਰਸੈਂਟ ਬਦਲਾਅ ਆ ਰਿਹਾ।
ਦਸ ਬਹੁਤ ਹੁੰਦਾ ਹੈ।
ਜਿਹੜੇ ਲੋਕ ਹਨਾ ਜਾਣਕਾਰ ਨੇ, ਪੜ੍ਹੇ ਲਿਖੇ ਨੇ, ਬਦਲਾਅ ਵੱਲ ਉਹੀ ਜਾ ਰਹੇ ਨੇ।
ਹਾਂ। ਹੂੰ
ਨੱਬੇ ਪਰਸੈਂਟ ਤਾਂ ਉੱਥੇ ਹੀ ਖੜ੍ਹੇ ਨੇ, ਜਿਵੇਂ ਕਹਿੰਦੇ ਨਹੀਂ ਹੁੰਦੇ ਯਾਰ ਉਹਨੇ ਨਹੀਂ ਐਂ ਕੀਤਾ। ਮੈਂ ਸਾਰੇ ਮਨਜੋਤ ਤਜਰਬੇ ਪਹਿਲਾਂ ਕਰ ਲਏ, ਝੋਨਾ ਸੁੱਕਾ ਲਾਉਣ ਵਾਲਾ ਤਜਰਬਾ ਕਰ ਲਿਆ ਅੱਜ ਤੋਂ ਅੱਠ ਸੱਤ ਅੱਠ ਸਾਲ ਪਹਿਲਾਂ, ਹਨਾ।
ਹੂੰ। ਅੱਛਾ।
ਅਤੇ ਤਕਰੀਬਨ ਮੈਂ ਮੇਰੀ ਆਦਤ ਆ ਤਜਰਬੇ ਕਰਨ ਦੀ, ਥੋੜ੍ਹਾ ਸਾਰੇ ਵਾਹਣ 'ਚ ਨਹੀਂ ਕਰ ਸਕਦੇ ਆਪਾਂ, ਕਬੀਲਦਾਰੀ ਦੇ ਢਾਂਚੇ ਹੁੰਦੇ ਆ, ਥੋੜ੍ਹੇ ਬਹੁਤ 'ਚ ਮੈਂ ਤਜਰਬਾ ਕਰਦਾ ਰਹਿਣਾ।
ਹੂੰ। ਮੈਨੂੰ ਲੱਗਦਾ ਸਾਰਿਆਂ ਨੂੰ ਕਰਨੇ ਚਾਹੀਦੇ ਆ।
ਸਾਰਿਆਂ ਨੂੰ ਕਰਨੇ, ਖੁਦ ਕਰਨੇ ਚਾਹੀਦੇ। ਮੇਰੇ ਕਹਿਣ 'ਤੇ ਅਗਲਾ ਸੁਣਨ ਵਾਲਾ ਕਹੂਗਾ ਯਾਰ ਇਹ ਛੱਡੀ ਜਾਂਦਾ ਬੈਠਾ ਕੁਰਸੀ 'ਤੇ ਨਾ।
ਹੂੰ
ਮੇਰੇ ਕਹਿਣ ਦੀ ਗੱਲ ਅਲੱਗ ਆ, ਤੁਸੀਂ ਖੁਦ ਕਰਕੇ ਦੇਖ ਲਓ ਯਾਰ। ਤੁਹਾਡੇ ਕੋਲ ਦਸ ਕਿੱਲੇ ਆ, ਇੱਕ ਕਿੱਲੇ 'ਤੇ ਕਰ ਲਓ, ਅੱਧੇ ਕਿੱਲੇ 'ਤੇ ਕਰ ਲਓ, ਛੱਡੋ ਤੁਸੀਂ, ਹੈ ਨਾ।
ਹੂੰ ਹੂੰ। ਹਾਂਜੀ।
ਅੱਧੇ ਕਿੱਲੇ ਨਾਲ ਤਾਂ ਕੋਈ ਜਾਨ ਨਹੀਂ ਨਿਕਲਦੀ।
ਬਿਲਕੁਲ।
ਇਸ ਵਾਰ ਝਾੜ ਝੋਨੇ ਦੇ ਘਟੇ ਗਏ, ਅੱਧੇ ਕਿੱਲੇ 'ਚੋਂ ਕਿੰਨਾ ਘੱਟ ਜੂਗਾ?
ਹੂੰ
ਦਸ ਮਣ ਘੱਟ ਜਾਣਗੇ, ਪੰਜ ਮਣ ਘੱਟ ਜਾਣਗੇ, ਦਾਣੇ ਕੋਈ ਫਰਕ ਨਹੀਂ ਪੈਂਦਾ ਹੈਗਾ।
ਹੂੰ
ਖੁਦ ਐਕਸਪੈਰੀਮੈਂਟ ਕਰੋ, ਚੰਗੀਆਂ ਚੰਗੀਆਂ ਚੀਜ਼ਾਂ ਕਰੋ।
ਹੂੰ।
ਬਿਨਾਂ ਕੱਦੂ ਤੋਂ ਝੋਨਾ ਲਾ ਕੇ ਦੇਖੋ, ਬਿਨਾਂ ਕੱਦੂ ਤੋਂ ਝੋਨਾ ਲਾਉਂਗੇ, ਝੋਨੇ ਦਾ ਵੀ ਝਾੜ ਵੱਧਦਾ, ਕਣਕ ਦਾ ਵੀ ਝਾੜ ਵੱਧਦਾ।
ਠੀਕ ਹੈ। ਹੂੰ ਹੂੰ। ਠੀਕ ਹੈ।
ਆਪਾਂ ਕੱਦੂ ਕਰਦੇ ਹਾਂ ਨਾ ਹਰ ਸਾਲ, ਉਹ ਤੋਂ ਬਿਨਾਂ ਕਰਕੇ ਦੇਖੋ।
ਹਾਂਜੀ ਹਾਂਜੀ।
ਬਿਨਾਂ ਨਹੀਂ ਕਰ ਸਕਦੇ, ਪਾਣੀ ਦੀ ਸ਼ੋਰਟੇਜ ਆ, ਘੱਟ ਕੱਦੂ ਕਰਕੇ ਦੇਖ ਲਓ, ਇੱਕ ਵਾਰ ਕਰ ਲਓ, ਦੋ ਜਾਂ ਤਿੰਨ ਵਾਰ ਨਾ ਕਰੋ।
ਹੂੰ
ਪਲਾਓ ਕਰਕੇ ਕਣਕ ਬੀਜ ਕੇ ਦੇਖੋ, ਜੇ ਦਸ ਮਣ ਨਾ ਜ਼ਿਆਦਾ ਨਿਕਲੀ, ਠੀਕ ਹੈ, ਜੋ ਮਰਜ਼ੀ ਕਰ ਲਓ, ਦਸ ਮਣ ਕਣਕ ਵੱਧ ਨਿਕਲਦੀ ਹੈ ਪਲਾਓ ਕਰਕੇ ਬੀਜਾਂਗੇ।
ਹੂੰ। ਅੱਛਾ। ਹੂੰ
ਹਰ ਇੱਕ ਚੀਜ਼ ਦਾ ਰਿਜ਼ਲਟ ਹੈ।
ਹੂੰ।
ਤੁਸੀਂ ਕੁਦਰਤ ਨੂੰ ਕੁਛ ਦਓਗੇ ਨਾ, ਕੁਦਰਤ ਮੋੜ ਕੇ ਰਿਟਰਨ 'ਚ ਤੁਹਾਨੂੰ ਕੁਛ ਨਾ ਕੁਛ ਦਊਗੀ।
ਹਾਂਜੀ। ਹੂੰ।
ਇਹ ਸਿਸਟਮ ਆ ਕੁਦਰਤ ਦਾ ਸਾਰਾ, ਹੈ ਨਾ।
ਹਾਂਜੀ।
ਆਪਾਂ ਜ਼ਹਿਰਾਂ ਹੀ ਦੇਵਾਂਗੇ, ਉਹ ਜ਼ਹਿਰਾਂ ਨਾਲ ਕਦੇ ਨਾ ਕਦੇ ਆਪਣੇ ਘਰੇ ਬਿਮਾਰੀ ਆ ਜਾਣੀ ਹੈ।
ਆਪਣੇ ਹੁਣ ਨਿੱਕੇ ਨਿੱਕੇ ਬੱਚਿਆਂ ਦੇ ਵੀਰੇ ਜਿਹੜੀਆਂ ਨਿਗਾਹ ਘਟਣ ਦਾ ਕਾਰਨ ਇਕੱਲਾ ਮੋਬਾਈਲ ਥੋੜ੍ਹੀ ਆ।
ਨਹੀਂ ਹੈਗਾ।
ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਜਿਹੜੇ ਪੌਸ਼ਟਿਕ ਤੱਤਾਂ ਦੀ ਕਮੀ ਵੀ ਕਹਿ ਸਕਦੇ ਹਾਂ ਆਪਾਂ, ਜਾਂ ਉਹਨਾਂ ਦੇ ਵਿੱਚ ਵਿਟਾਮਿਨਸ ਜਾਂ ਹੋਰ ਸਾਰੀਆਂ ਚੀਜ਼ਾਂ ਦੀ ਕਮੀਆਂ ਹੀ ਨੇ।
ਹਾਂਜੀ ਹਾਂਜੀ ਹਾਂਜੀ। ਘਰ ਘਰ ਬਿਮਾਰ ਬੈਠਾ। ਜਿੰਮ ਤਾਂ ਅਗਲਾ ਚਲਿਆ ਜਾਂਦਾ, ਕਾਰਡੀਓ ਤਾਂ ਮਸ਼ੀਨ 'ਤੇ ਉਹ ਕਰ ਲੈਂਦਾ, ਸਾਈਕਲ ਚਲਾ ਲੈਂਦਾ, ਖੇਤ 'ਚ ਕੋਈ ਕੰਮ ਤਾਂ ਕਰਦਾ ਨਹੀਂ।
ਹੂੰ। ਬਿਲਕੁਲ।
ਲੇਡੀਜ਼ ਦਾ ਟਰੈਂਡ ਬਣਿਆ ਪਿਆ ਪਿੰਡਾਂ 'ਚ ਸੈਰ ਕਰਨ ਦਾ, ਸ਼ਾਮ ਨੂੰ ਸੁਬਾਹ ਨੂੰ ਸੜਕਾਂ ਭਰੀਆਂ ਪਈਆਂ ਹੁੰਦੀਆਂ ਨੇ।
ਹੂੰ। ਹਾਂਜੀ।
ਕੰਮ ਤਾਂ ਕੋਈ ਕਰਦਾ ਨਹੀਂ ਮਨਜੋਤ, ਹੱਥੀਂ ਕੰਮ ਕੌਣ ਕਰਦਾ?
ਹੂੰ। ਬਿਲਕੁਲ।
ਹੱਥੀਂ ਕੰਮ ਤਾਂ ਘਟਾਈ ਜਾਂਦੇ ਆ ਲੋਕ, ਠੀਕ ਹੈ। ਜੋ ਕੁਦਰਤ ਦਾ ਸਿਸਟਮ ਸੀ ਉਹ ਤਾਂ ਰਿਹਾ ਨਹੀਂ।
ਹੂੰ।
ਸੈਰ ਕਰਕੇ ਕੀ ਜ਼ੋਰ ਲੱਗਣਾ ਸਰੀਰ ਦਾ, ਇਕੱਲੀ ਸੈਰ ਨਾਲ, ਹਨਾ।
ਨਹੀਂ, ਬਿਲਕੁਲ ਸਹੀ ਹੈ ਜੀ, ਸਹੀ।
ਕੰਮ ਹੀ ਕਰ ਲਓ ਘਰੇ, ਝਾੜੂ ਪੋਚੇ ਹੀ ਕਰ ਲਓ। ਲੇਡੀ ਦਾ ਦੇਖਿਆ ਬਹੁਤ ਮੈਂ ਪਿੰਡਾਂ 'ਚ, ਝਾੜੂ ਪੋਚੇ ਵਾਲੀ ਦਾ ਲਾਈਆਂ ਹੋਈਆਂ ਨੇ, ਪਰ ਆਪ ਸੈਰ ਕਰਨ ਜਾਂਦੀਆਂ ਨੇ, ਹਨਾ।
ਹੂੰ ਹੂੰ।
ਆਪਣਾ ਕੰਮ ਆਪ ਕਰ ਲਓ ਨਾ, ਉਹਦੇ ਨਾਲ ਹੀ ਐਕਸਰਸਾਈਜ਼ ਹੋ ਜਾਣੀ ਹੈ, ਉਹਦੇ ਨਾਲ ਬਹੁਤ ਫਰਕ ਪੈ ਜਾਣਾ, ਬੰਦਾ ਫਿੱਟ ਰਹਿੰਦਾ, ਬਿਮਾਰੀਆਂ ਤੋਂ ਦੂਰ ਰਹਿੰਦਾ, ਡਾਕਟਰ ਤੋਂ ਦੂਰ ਰਹਿੰਦਾ।
ਨਹੀਂ, ਠੀਕ ਹੈ ਜੀ। ਬਹੁਤ ਹਾਂਜੀ। ਹੂੰ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜੀ ਇਹ ਇਨਫੋਰਮੇਸ਼ਨ ਆ ਇਹ ਸਾਂਝੀ ਕੀਤੀ। ਇਸੇ ਤਰੀਕੇ ਆਪਾਂ ਜਿਹੜੀ ਹੋਰ ਜਿੰਨੀ ਆਪਣੇ ਕੋਲੇ ਇੱਕ ਰੀਅਲ ਅਸਲ ਜਾਣਕਾਰੀ ਆ, ਉਹਦੀ ਜਾਗਰੂਕਤਾ ਦੇ ਲਈ ਆਪਾਂ ਸੁਨੇਹਾ ਦਿੰਦੇ ਰਵਾਂਗੇ ਜੀ ਕਿ ਜਾਗਦੇ ਰਹੋ, ਹਨਾ ਜੀ, ਆਪਣੇ ਝਾੜ ਦੇ ਵਿੱਚ ਜਾਂ ਵਾਧਾ ਕਰੋ, ਆਹ ਸੁਧਾਰ ਕਰੋ।
ਹਾਂਜੀ ਹਾਂਜੀ
ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਲਈ ਸਮਾਂ ਕੱਢਿਆ।
ਹਾਂਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਬਹੁਤ, ਸਤਿ ਸ਼੍ਰੀ ਅਕਾਲ।